ਦਸੀਕੇ ਜਲੰਧਰ ਦੇ ਕੰਪਨੀ ਬਾਗ ਚੌਕ ਵਿਖੇ ਨਹਿਰੂ ਗਾਰਡਨ ਸਕੂਲ ਦੇ ਸਾਹਮਣੇ ਇੰਪੀਰੀਅਰ ਮੈਡੀਕਲ ਦੁਕਾਨ ਤੇ ਦੋ ਲੁਟੇਰਿਆਂ ਵੱਲੋਂ ਦਿਨ ਦਿਹਾੜੇ ਵੱਡੀ ਲੁੱਟ ਕੀਤੀ ਗਈ ਗੱਲਬਾਤ ਦੌਰਾਨ ਦੁਕਾਨ ਦੇ ਮਾਲਕ ਜੁਵੇਸ਼ ਨੇ ਦੱਸਿਆ ਕਿ ਮੈਂ ਆਪਣੀ ਦੁਕਾਨ ਦੇ ਅੰਦਰ ਬੈਠਾ ਸੀ ਜਿੱਥੇ ਅਚਾਨਕ ਹੀ ਦੁਪਹਿਰ ਦੇ 3:30 ਵਜੇ ਲਗਭਗ ਦੋ ਨੌਜਵਾਨ ਆਉਂਦੇ ਨੇ ਜਿਨ੍ਹਾਂ ਦੋਵਾਂ ਨੇ ਆਪਣੇ ਮੂੰਹ ਬੰਨੇ ਹੋਏ ਸਨ ਜੁਵੇਸ਼ ਨੇ ਹੋਰ ਦੱਸਿਆ ਕਿ ਆਉਂਦੇ ਸਾਰ ਇੱਕ ਵੱਲੋਂ ਪਹਿਲਾਂ ਕਿਰਪਾਨ ਕੱਢੀ ਜਾਂਦੀ ਹੈ ਤੇ ਦੂਸਰੇ ਵੱਲੋਂ ਵੀ ਇੱਕ ਹੋਰ ਹਥਿਆਰ ਕੱਢਿਆ ਗਿਆ ਪਹਿਲਾਂ ਉਹਨਾਂ ਨੇ ਆਉਂਦੇ ਸਾਰ ਕਾਊਂਟਰ ਤੇ ਤੀਜਦਾਰ ਹਥਿਆਰਾਂ ਨਾਲ ਹਮਲਾ ਕੀਤਾ ਅਤੇ ਕਿਹਾ ਕਿ ਸਾਰੇ ਜਣੇ ਪਿੱਛੇ ਹੋ ਜਾਓ ਨਹੀਂ ਤਾਂ ਮੇਰੇ ਕੋਲ ਪਿਸਤੌਲ ਵੀ ਹੈ ਮੈਨੂੰ ਮਜਬੂਰ ਨਾ ਕਰੋ ਅਤੇ ਦੁਕਾਨ ਮਾਲਿਕ ਡਰ ਕੇ ਪਿੱਛੇ ਹੋ ਗਿਆ ਜਿਸ ਤੋਂ ਬਾਅਦ ਲੁਟੇਰੇ ਦੁਕਾਨ ਦੇ ਗੱਲੇ ਵਿੱਚੋਂ 45000 ਦੇ ਕਰੀਬ ਪੈਸੇ ਲੈ ਕੇ ਉੱਥੋਂ ਫਰਾਰ ਹੋ ਗਏ ਇੰਪੀਰੀਅਲ ਮੈਡੀਕਲ ਹਾਲ ਕੀ ਗੱਲ ਕੀ ਹੋਈ ਭਾਜੀ ਦੋ ਬੰਦੇ ਆਏ ਜੀ ਇੱਕ ਲੰਬਾ ਸੀ ਇੱਕ ਛੋਟਾ ਜੀ ਥੋੜਾ ਜਿਹਾ ਇੱਕ ਨੇ ਗੰਡਾਸਾ ਕੱਢਿਆ ਇੱਕ ਨੇ ਚੱਕੀ ਲੋਹੇ ਦੀ ਉਹ ਮਤਲਬ ਕਿਰਪਾਨ ਜੀ ਉਹਨੇ ਆਹ ਦੇਖ ਲੋ ਜੇ ਦੇਖ ਸਕਦੇ ਹੋ ਇੱਥੇ ਉਹਨੇ ਮਾਰੀ ਦੋ ਵਾਰੀ ਤੇ ਸਾਨੂੰ ਕਿਹਾ ਕਿ ਪਿੱਛੇ ਹੋ ਜਾਓ ਮੈਂ ਆਪਣੇ ਆ ਪਿੱਛੇ ਹੋ ਜਾਓ ਮੈਂ ਵਰਨਾ ਕਰ ਦੇਣਾ ਕੁਝ ਆਪਾਂ ਪਿੱਛੇ ਮੈਂ ਉੱਥੇ ਜਾ ਖੜਾ ਹੋ ਗਿਆ ਜੀ ਬਾਕੀ ਸਾਰੇ ਉੱਪਰ ਚਲੇ ਗਏ ਮੇਰੇ ਦੁਕਾਨ ਵਾਲੇ ਇੱਕ ਆਇਆ ਵਿੱਚੋਂ ਛੋਟੇ ਵਾਲਾ ਉਹਨੇ ਇੱਥੇ ਆ ਕੇ ਸਾਰਾ ਕੈਸ਼ ਕੱਢ ਲਿਆ ਤੇ ਕਰਕੇ ਚਲਾ ਗਿਆ ਮੈਂ ਇੱਥੇ ਤੱਕ ਜਦੋਂ ਆਇਆ ਉਹਨੂੰ ਫੜਦਾ ਹੋਇਆ ਇਥੇ ਬਾਹਰ ਖੜਾ ਸੀ ਮੈਨੂੰ ਕਹਿੰਦਾ ਮੇਰੇ ਕੋਲ ਪਿਸਤੌਲ ਹੈਗੀ ਹੈ ਤੇ ਕੀ ਕਹਿੰਦੇ ਆ ਮੈਨੂੰ ਚਲਾਨ ਤੇ ਮਜਬੂਰ ਨਾ ਕਰੀ ਉਹ ਕਹਿ ਕੇ ਉਹ ਚਲਾ ਗਿਆ ਉਹ ਪਹਿਲੇ ਵਾਲਾ ਨੇ ਅੱਗੇ ਬਾਹਰ ਜਾ ਕੇ ਬਾਈਕ ਸਟਾਰਟ ਕੀਤਾ ਤੇ ਦੂਜਾ ਜਾ ਕੇ ਬੈ ਕੇ ਦੌੜ ਗਿਆ ਮੇਰੇ ਹਾਂ ਇਹ ਪਤਾ ਲੱਗਾ ਕੱਤੇ ਆਏ ਸੀਗੇ ਬਾਈਕ ਤੇ ਸੀਗੇ ਜੀ ਹਾਂ ਕੈਸ਼ ਕਿੰਨਾ ਸੀ ਸਰ 40-45 ਹਜ਼ਾਰ ਸੀਗਾ ਜੀ ਕੁਕਲ ਟੋਟਲ ਕਿੰਨੀ ਜਣੇ ਸੀਗੇ ਦੋ ਸੀਗੇ ਟੋਟਲ ਉਹਨਾਂ ਦਾ ਮੂੰਹ ਟੱਕੇ ਹੋਈ ਸੀ ਮੂੰਹ ਉਹਨਾਂ ਨੇ ਪੂਰੇ ਟੱਕੇ ਹੋਏ ਸੀ ਮਤਲਬ ਚੁੰਨੀ ਪੂਰੀ ਬੰਨੀ ਹੋਈ ਸੀ ਸਿਰ ਅੱਖਾਂ ਤੱਕ ਹੀ ਦਿਖਦੀ ਸੀ ਲੰਬੇ ਜੇ ਪਤਲੇ ਜੇ ਸੀਗੇ ਇੱਕ ਨੇ ਪੀਲੇ ਰੰਗ ਦਾ ਕੁਰਤਾ ਪਾਇਆ ਸੀ ਸਵਾ ਕੁ 6 ਫੁੱਟ ਦੀ ਹਾਈਟ ਹੋਣੀ ਉਹਦੀ ਤੇ ਦੂਜੇ ਨੇ 5 ਫੁੱਟ 8 ਇੰਚ ਹਾਈਟ ਹੋਣੀ ਤੇ ਨੇ ਨੀਲੇ ਰੰਗ ਦਾ ਕੁਰਤਾ ਪਾਇਆ ਸੀ ਪੈਸੇ ਨੀਲੇ ਵਾਲੇ ਨੇ ਕੱਢੇ ਛੋਟੇ ਵਾਲੇ ਨੇ ਕੱਢੇ ਵੱਡੇ ਵਾਲਾ ਸੇ ਬਾਹਰ ਖੜਾ ਸੀ ਉਹਨੇ ਵੱਡੀ ਜੀ ਲੋਹੇ ਦੀ ਕਿਰਪਾਨ ਫੜੀ ਸੀ ਬਸ ਉਹ ਬਾਹਰ ਖੜਾ ਸੀ ਉਹਨੇ ਹੀ ਇੱਥੇ ਮਾਰੀ ਹਾਂ ਜਿੱਦਾਂ ਤੁਸੀਂ ਹੱਸਿਆ ਕਿ ਉਹ ਕਹਿ ਰਹੀ ਸੀ ਮੇਰੇ ਕੋਲ ਪਿਸਤਲ ਨਾ ਰਿਵਾਲਵਰ ਵੀ ਹੈਗੀ ਰਿਵਾਲਵਰ ਤੁਸੀਂ ਦੇਖੀ ਹੈ ਸੱਚੀ ਨਹੀਂ ਮੈਨੂੰ ਦੇਖੀ ਕੱਡੀ ਨਹੀਂ ਉਹਨੇ ਕੱਡੀ ਨਹੀਂ ਹੈਗੀ ਕੱਡੀ ਆ 45000 ਰੁਪਏ ਸੀ ਹਾਂ ਜੀ ਅੱਗੇ ਕਦੀ ਜ਼ਿਆਦਾ ਵੀ ਹੋ ਸਕਦਾ ਅੱਗੇ ਕਦੀ ਦੇਖਿਆ ਨਹੀਂ ਅਜੇ ਤੱਕ ਨਹੀਂ ਮਿਲਿਆ ਇਹ ਡਾਇਰੈਕਟਰ ਤੁਹਾਡੀ ਇੱਕ ਦੁਕਾਨ ਦੇ ਅੰਦਰ ਆਏ ਸੀ ਕਿ ਜਾਂ ਫਿਰ ਉਸ ਤੋਂ ਪਹਿਲਾਂ ਵੀ ਉਸ ਟਾਈਮ ਰਸ਼ ਨਹੀਂ ਸੀਗਾ ਤੇ ਉਹ ਖਾਲੀ ਸ਼ਾਇਦ ਦੁਕਾਨ ਦੇਖ ਕੇ ਆ ਗਏ ਹੋ ਮੈਂ ਨਹੀਂ ਆਸ ਤੋਂ ਪਹਿਲੇ ਇਦਾਂ ਦਾ ਬੰਦਾ ਆ ਕੇ ਦੇਖਿਆ ਮਾਰਨ ਦੀ ਕੋਸ਼ਿਸ਼ ਕੀਤੀ ਜਾਂ ਇੱਥੇ ਹੀ ਮਾਰਿਆ ਕੱਲਾ ਉਹਨਾਂ ਨੇ ਇੱਥੇ ਹੀ ਮਾਰਿਆ ਤੇ ਮੈ ਮਤੋਂ ਡਰਾਂ ਦੀ ਕੋਸ਼ਿਸ਼ ਕੀਤੀ ਪੂਰੀ ਦੁਕਾਨ ਚ ਕਿੰਨੇ ਲੇਬਰ ਸੀ ਉਦੋਂ ਨਹੀਂ ਪੰਜ ਸੱਤ ਸੱਤ ਲੋਕ ਤੁਸੀਂ ਇੱਥੇ ਸੀ ਇੱਥੇ ਬੈਠੇ ਮੈਂ ਇੱਥੇ ਮੈਂ ਇੱਥੇ ਹੀ ਬੈਠਾ ਸੀ ਇਸ ਸੀਟ ਤੇ ਬੈਠਾ ਸੀ ਤੇ ਨਾਲ ਉਹ ਬੰਦਾ ਬੈਠਾ ਸੀ ਐਗਜ਼ੈਕਟਲੀ ਕਿੰਨੀ ਕੁ ਅਮਾਉਂਟ ਜਿਹੜੀ ਹੋਈਗੀ ਅੰਦਾਜ਼ਾ 45000 ਦੋ ਚਾਰ ਦਿਨ ਪਹਿਲਾਂ ਕੋਈ ਗੱਲਬਾਤ ਹੋਈ ਹੋਵੇ ਕਿਸੇ ਨਾਲ ਜਾਂ ਕੋਈ ਗਾਲੀ ਜਲੋ ਮੇਰੇ ਐਦਾ ਕੁਝ ਨਹੀਂ ਹੋਇਆ ਮੇਰਾ ਅੱਜ ਕੱਲ੍ਹ ਤੋਂ ਤਾਂ ਕੁਝ ਨਹੀਂ ਹੋਇਆ ਮੇਰਾ ਬਾਕੀ ਸਾਡੇ ਕੋਲ ਬਹੁਤ ਲੋਕ ਆਉਂਦੇ ਜਾਂਦੇ ਸਾਡਾ ਡਿਟੇਲ ਕਾਊਂਟਰ ਹੈ ਬਹੁਤ ਲੋਕ ਆਉਂਦੇ ਜਾਂਦੇ ਰਹਿੰਦੇ ਮੈਂ ਐਦਾ ਤਾਂ ਨਹੀਂ ਕਹਿ ਸਕਦਾ ਕਿ ਸੀ ਬਟ ਥੈਂ ਯਾਰ ਰੋਕਦਾ ਹੋ ਰਿਹਾ ਸੀ ਸੀਸੀਟੀਵੀ ਆਈ ਨਹੀਂ ਸੀਸੀਟੀਵੀ ਸਾਡੇ ਮੇਰੇ ਨੂੰ ਤੇ ਉਹ ਮੋਟਰਸਾਈਕਲ ਕਿਹੜਾ ਸੀ ਕੋਈ ਮੋਟਰਸਾਈਕਲ ਦਸਾਨ ਹੋ ਗਈ ਹੈ ਸਪਲੈਂਡਰ ਸੀਗਾ ਸ਼ਾਇਦ ਸਪਲੈਂਡਰ ਟਾਈਪ ਕੋਈ ਸੀਗਾ ਮੈਨੂੰ ਐਗਜ਼ੈਕਟਲੀ ਨਹੀਂ ਧਿਆਨ ਦਿੱਤਾ ਮੈਂ ਨੰਬਰ ਨੋਟ ਕਰ ਲਿਆ ਸੀ ਤੁਹਾਡੇ ਕੈਮਰੇ ਤੇ ਲੱਗੀ ਹੈ ਸੀਸੀਟੀਵੀ ਉੱਥੇ ਫੁਟੇ ਤੇ ਆਈ ਜਾਏਗੀ ਨਹੀਂ ਕੈਮਰੇ ਨਹੀਂ ਚੱਲਦੇ ਤੁਸੀਂ ਸ਼ਾਪ ਚੱਲਣਾ ਹੈ ਜੀ ਤੁਸੀਂ ਇਸ ਸ਼ਾਪ ਦੇ ਉੱਪਰ ਕੀ ਨਾਮ ਦਾ ਟਾਪਰ ਜੀਵेश ਇੱਕ ਮੈਨੂੰ ਇਹ ਜ਼ਰੂਰ ਦੱਸੋ ਤੁਸੀਂ ਕਹਿ ਰਹੇ ਹੋ ਕਿ ਉਹ ਡਾਇਰੈਕਟ ਆਏ ਖਾਲੀ ਕਮਰੇ ਦੇ ਜਿਹੜਾ ਹੈਗਾ ਦੇਖ ਕੇ ਆਏ ਉਹਦੇ ਸਾਰ ਉਹਨਾਂ ਨੇ ਪਹਿਲਾਂ ਤੁਹਾਨੂੰ ਧਮਕਾਇਆ ਕੀ ਕਿਵੇਂ ਉਹ ਸਟਾਰਟ ਕਿਵੇਂ ਹੋਇਆ ਮਤਲਬ ਥੋੜਾ ਦੱਸੋ ਇੱਕ ਅੰਦਰ ਆਇਆ ਉਹਨੇ ਦੂਜੇ ਨੂੰ ਬੁਲਾਇਆ ਅਸੀਂ ਤਾਂ ਇਦਾਂ ਹੀ ਬੈਠੇ ਸੀ ਦੇਖੇ ਉਹਨਾਂ ਨੇ ਇੱਕ ਨੀਲੇ ਜਿਹੇ ਲਿਫਾਫੇ ਚੋਂ ਇੱਕ ਨੇ ਗੰਡਾਸਾ ਕੱਢਿਆ ਇੱਕ ਨੇ ਡੰਡਾ ਕੱਢਿਆ ਉਹਨੇ ਕੱਢਿਆ ਐ ਕਰਕੇ ਤੇ ਮਾਰਿਆ ਇੱਥੇ ਤੇ ਦੋ ਵਾਰੀ ਵੱਡਾ ਵੱਡਾ ਦੇਖੋ ਦੋ ਵਾਰੀ ਮਾਰਿਆ ਜੀ ਦੇਖ ਸਕਦੇ ਹੋ ਤਾਂ ਤੇ ਉੱਥੇ ਮਾਰ ਕੇ ਸਾਨੂੰ ਕਿਹਾ ਪਿੱਛੇ ਹੋ ਜਾਓ ਆਪਣੇ ਆਪ ਸਾਨੂੰ ਕਰਨ ਦੋ ਜੋ ਕਰਨਾ ਹੈ ਆਪਾਂ ਇਹ ਕਹਿ ਕੇ ਉਸ ਤੋਂ ਬਾਅਦ ਐਸੀ ਕੱਢ ਕੇ ਲੈ ਗਏ ਪੁਲਿਸ ਕਿੰਨੇ ਟਾਈਮ ਤੱਕ ਗਈ ਜਦੋਂ ਤੁਸੀਂ ਕਾਲ ਕੀਤੀ ਹਾਂਜੀ ਨਾਲ ਹੀ 5 ਮਿੰਟ ਆ ਗਈ ਸੀ ਮੈਂ ਨਾਲ ਬਾਅਦ ਕੋਈ ਰਿਪੋਰਟਰ ਸੀਗੇ ਮੈਂ ਉਹ ਮੈਨੂੰ ਕਹਿੰਦੇ ਨਾਲ ਬਹਿ ਜਾਓ ਤੇ ਮੈਂ चलपंदे आपा एक्टिवات બે બે કે ઓના ਨਾਲ ચલેગા બટ મેનુ ઉસતે કુછ નહિ મિલે ઓકે કિત્થે ગઈ નહિ પતા ઠીક એસે દેખો સબસ્ક્રાઇબ નાઉ એન્ડ પ્રેસ ધ બેલ આઇકન નેવર મિસ એન અપડેટ